ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਕੋਰਟਾਂ ਕਹਿੰਦੀਆਂ ਵੀ ਇੱਕੋ ਤਨਖਾਹ ਤੇ ਇੱਕੋ ਕੰਮ। ਇੱਕ ਕਲਰਕ ਤਾਂ ਲੈਂਦਾ 16,000, ਇੱਕ ਕਲਰਕ ਲੈਂਦਾ 80,000।
ਜੇਕਰ ਤੁਸੀਂ ਵੀ ਸਰਕਾਰੀ ਬੱਸਾਂ ਤੇ ਸਫ਼ਰ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਦੱਸ ਦਈਏ ਕਿ 3 ਦਿਨਾਂ ਦੇ ਲਈ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੋਣ ਵਾਲਾ ਹੈ ਤੇ ਇਹਨਾਂ ਤਰੀਕਾਂ ਨੂੰ ਤੁਸੀਂ ਨੋਟ ਕਰ ਲਿਓ, ਕਿਉਂਕਿ ਜੇਕਰ ਤੁਸੀਂ ਇਹਨਾਂ ਨੂੰ ਤਰੀਕਾਂ ਨੂੰ ਨੋਟ ਨਹੀਂ ਕਰਦੇ ਤਾਂ ਤੁਸੀਂ ਜਦੋਂ ਘਰੋਂ ਨਿਕਲੋਗੇ ਤਾਂ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਬੱਸਾਂ ਜਿਹੜੀਆਂ ਨੇ ਉਹ ਨਹੀਂ ਚੱਲਣਗੀਆਂ। 3 ਦਿਨਾਂ ਦੇ ਲਈ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੋਣ ਵਾਲਾ ਹੈ। ਤਾਂ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਤੇ ਇਸ ਦੇ ਰਿਲੇਟਡ ਅੱਜ ਬਠਿੰਡਾ ਦੇ ਵਿੱਚ ਬੱਸ ਸਟੈਂਡ ਗੇਟ ਤੇ ਇੱਕ ਰੈਲੀ ਵੀ ਕੱਢੀ ਗਈ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਸਾਡੀਆਂ ਮੰਗਾਂ ਜਿਹੜੀਆਂ ਨੇ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ, ਜਿਸ ਦੇ ਚਲਦਿਆਂ 3 ਦਿਨਾਂ ਦੇ ਲਈ ਚੱਕੇ ਜਾਮ ਦਾ ਐਲਾਨ ਕਰ ਦਿੱਤਾ ਗਿਆ। ਤੇ ਪਹਿਲਾਂ ਵੀ ਜਿਹੜਾ ਬੱਸ ਮੁਲਾਜ਼ਮਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਿਹੜੀਆਂ ਬੱਸਾਂ ਨੇ ਉਹ 3 ਦਿਨਾਂ ਦੇ ਲਈ ਬੰਦ ਹੋਣਗੀਆਂ, ਜੇਕਰ ਮੰਗਾਂ ਮੰਨ ਲਈਆਂ ਜਾਂਦੀਆਂ ਨੇ ਤੇ ਅਸੀਂ ਇਹ ਬੰਦ ਜਿਹੜਾ ਰੋਕ ਦੇਵਾਂਗੇ, ਲੇਕਿਨ ਮੰਗਾਂ ਪੂਰੀਆਂ ਨਾ ਹੋਣ ਦੇ ਕਾਰਨ 9, 10 ਤੇ 11 ਜੁਲਾਈ ਨੂੰ ਬੱਸਾਂ ਦਾ ਚੱਕਾ ਜਾਮ ਜਿਹੜਾ ਰਹਿਣ ਵਾਲਾ ਹੈ। ਤੇ ਜੇਕਰ ਤੁਸੀਂ ਵੀ ਘਰੋਂ ਨਿਕਲਦੇ ਹੋ ਤਾਂ ਇਸ ਗੱਲ ਨੂੰ ਜਿਹੜਾ ਧਿਆਨ 'ਚ ਰੱਖ ਲਿਓ, ਕਿਉਂਕਿ ਨਹੀਂ ਤਾਂ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਸਕਦਾ ਹੈ। ਜੇਕਰ ਤੁਸੀਂ ਵੀ ਬੱਸਾਂ ਤੇ ਸਫ਼ਰ ਕਰਦੇ ਹੋ ਤਾਂ 9, 10, 11 ਨੂੰ ਧਿਆਨ ਰੱਖਿਓ, ਕਿਉਂਕਿ PRTC pun bus ਤੇ punjab roadways ਦਾ ਚੱਕਾ ਜਿਹੜਾ ਹੈ ਤਿੰਨਾਂ ਦਿਨਾਂ ਦੇ ਲਈ ਜਾਮ ਰਹੇਗਾ। ਤੇ ਅੱਜ ਬਠਿੰਡਾ ਦੇ ਵਿੱਚ ਬੱਸ ਸਟੈਂਡ ਗੇਟ ਤੇ ਰੈਲੀ ਜਿਹੜੀ ਗੇਟ ਰੈਲੀ ਕੀਤੀ ਗਈ ਹੈ ਤੇ ਇਸ ਮੌਕੇ PRTC Bathinda depot ਦੇ ਪ੍ਰਧਾਨ ਰਵਿੰਦਰ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਵਾਅਦਾ ਕੀਤਾ ਗਿਆ ਸੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇਗਾ, ਉਹ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ 9, 10 ਅਤੇ 11 ਨੂੰ ਪੂਰੇ ਪੰਜਾਬ ਦੇ ਅੰਦਰ PRTC pun bus ਅਤੇ punjab roadways ਦੀਆਂ ਬੱਸਾਂ ਬੰਦ ਰੱਖੀਆਂ ਜਾਣਗੀਆਂ। ਉਹਨਾਂ ਨੇ ਕਿਹਾ ਕਿ 10 ਤਰੀਕ ਨੂੰ ਵੱਡੇ ਪੱਧਰ ਦੇ ਵਿੱਚ ਚੰਡੀਗੜ੍ਹ ਵਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਵੀ ਕੀਤਾ ਜਾਵੇਗਾ। ਇਸ ਪੂਰੇ ਮਾਮਲੇ ਤੇ ਰਵਿੰਦਰ ਸਿੰਘ ਪ੍ਰਧਾਨ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੇਰਾ ਨਾਮ ਰਵਿੰਦਰ ਸਿੰਘ, ਮੈਂ Punjab Roadways Punbus PRTC contract worker union 2511 Bathinda depot ਤੋਂ ਪ੍ਰਧਾਨ ਹੈ ਜੀ।
ਅੱਜ ਕੀ
ਜੋ ਅੱਜ ਦਾ ਪ੍ਰੋਗਰਾਮ ਹੈ, ਅਸੀਂ ਅੱਜ ਬਠਿੰਡਾ ਡਿਪੂ ਦੇ ਗੇਟ ਤੇ ਜਿਹੜਾ ਸਾਂਝੇ ਸਾਰੀਆਂ ਜਥੇਬੰਦੀਆਂ ਦੀ ਇਕੱਤਰ ਹੋ ਕੇ ਜਿਹੜੀ ਗੇਟ ਰੈਲੀ ਕਰ ਰਹੇ ਹਾਂ। ਵੈਸੇ ਸਾਰੇ ਪੰਜਾਬ ਦੇ ਡਿਪੂਆਂ ਦੇ ਗੇਟ ਤੇ ਅੱਜ ਗੇਟ ਰੈਲੀਆਂ ਹੋ ਰਹੀਆਂ ਹੈਗੀਆਂ, ਕਿਉਂਕਿ ਜਿਹੜੇ ਸਾਡੇ ਮੁਲਾਜ਼ਮ ਹੈ ਪਿਛਲੇ ਲੰਮੇ ਸਮੇਂ ਤੋਂ ਇਸ ਅਦਾਰੇ 'ਚ ਪੰਜਾਬ ਰੋਡਵੇਜ ਅਤੇ PRTC ਕੱਚੇ ਕੰਮ ਕਰਦੇ ਆ ਰਹੇ ਹੈ, ਜਿਨ੍ਹਾਂ ਦੀਆਂ ਜਿਹੜੇ ਕਿ ਬਹੁਤ ਹੀ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ ਆ ਰਹੇ ਹੈ। ਤੇ ਜਿਹੜੀ ਇਹ ਪੰਜਾਬ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਸੱਤਾ 'ਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੀ ਸੀ ਕਿ ਅਸੀਂ ਸੱਤਾ 'ਚ ਆਉਣ ਤੋਂ ਬਾਅਦ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਪੱਕੇ ਕਰ ਦਿਆਂਗੇ ਤੇ ਕਿਸੇ ਵੀ ਜਿਹੜਾ ਠੇਕੇਦਾਰੀ ਸਿਸਟਮ ਉਹਨੂੰ ਬੰਦ ਕਰ ਦਿਆਂਗੇ ਤੇ ਕੋਈ ਵੀ ਵਰਗ ਜਿਹੜਾ ਉਹ ਧਰਨਾ ਨਹੀਂ ਲਾਏਗਾ। ਪਰ ਬਿਲਕੁਲ ਇਸ ਦੇ ਉਲਟ ਹੋਇਆ ਜੀ। ਸਭ ਤੋਂ ਪਹਿਲਾਂ ਜਿਹੜਾ ਕੁਹਾੜਾ ਉਹ prtc ਅਤੇ ਰੋਡਵੇਜ਼ ਦੇ ਜਿਹੜਾ ਅਦਾਰੇ ਤੇ ਚੱਲਿਆ। ਸਭ ਤੋਂ ਪਹਿਲਾਂ ਠੇਕੇਦਾਰੀ ਸਿਸਟਮ ਅਧੀਨ ਜਿਹੜੇ ਘੱਟ ਨਿਗੂਣੀਆਂ ਤਨਖਾਹਾਂ ਤੇ 8-8, 9-9 ਹਜ਼ਾਰ ਤੇ ਇਸ ਅਦਾਰੇ 'ਚ ਜਿਹੜੀ ਭਰਤੀ ਕੀਤੀ ਗਈ ਹੈ। ਤਾਂ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਜਿਹੜੇ ਮੁੱਖ ਮੰਤਰੀ ਪੰਜਾਬ ਨੇ ਸਾਡੀਆਂ ਮੰਗਾਂ ਮੰਨ ਲਈਆਂ ਸੀ, ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਲੰਮੇ ਸਮੇਂ ਤੋਂ ਸਾਡੇ ਮੁਲਾਜ਼ਮ ਜਿਹੜੇ ਨਿਗੂਣੀਆਂ ਤਨਖਾਹਾਂ ਤੇ ਕੱਚੇ ਕੰਮ ਕਰਦੇ ਆ ਰਹੇ ਆ। ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਬਰਾਬਰ ਕੰਮ ਬਰਾਬਰ ਤਨਖਾਹ, ਉਹ ਲਾਗੂ ਨਹੀਂ ਕੀਤਾ ਜਾ ਰਿਹਾ। ਤੇ ਜਿਹੜੀ ਮੰਗ ਆ, ਆਮ ਲੋਕਾਂ ਦੀ ਮੰਗ ਜਿਹੜੀ ਅਸੀਂ ਕਰ ਰਹੇ ਹਾਂ ਕਿ 10,000 ਨਵੀਂ ਬੱਸ punjab roadways ਹੈ ਤੇ prtc ਦੇ ਬੇੜੇ 'ਚ ਪਾਈ ਜਾਵੇ, ਤਾਂ ਜੋ ਆਮ ਲੋਕਾਂ ਨੂੰ ਸਹੀ ਸਫ਼ਰ ਸਹੂਲਤ ਮਿਲ ਸਕੇ ਅਤੇ ਨਾਲ ਦੀ ਨਾਲ ਰੁਜ਼ਗਾਰ ਦੇ ਸਾਧਨ ਬਣ ਸਕਣ। ਪਰ ਇਹ ਸਰਕਾਰ ਹਰ ਪੱਖ ਤੋਂ ਫੇਲ ਹੁੰਦੀ ਨਜ਼ਰ ਆ ਰਹੀ ਹੈ। ਨਾ ਤਾਂ ਇਹ ਆਮ ਲੋਕਾਂ ਲਈ ਕੁਝ ਕਰ ਰਹੀ ਹੈ ਤੇ ਨਾ ਹੀ ਇਹ ਮੁਲਾਜ਼ਮ ਵਰਗ ਲਈ ਕੁਝ ਕਰ ਰਹੀ ਹੈ, ਜਿਸ ਦੇ ਰੋਸ ਵਜੋਂ ਅਸੀਂ 3 ਰੋਜ਼ਾ ਹੜਤਾਲ 9, 10 ਤੇ 11 ਜੁਲਾਈ 3 ਦਿਨ 3 ਰੋਜ਼ਾ ਹੜਤਾਲ ਕਰਨ ਜਾ ਰਹੇ ਹਾਂ, ਜਿਸ ਦੀ ਤਿਆਰੀ ਵਜੋਂ ਅਸੀਂ ਅੱਜ ਜਿਹੜੀ ਗੇਟ ਰੈਲੀ ਕਰ ਰਹੇ ਹਾਂ ਤੇ ਆਪਦਾ ਵੱਡੇ ਇਕੱਠ ਨਾਲ ਸਰਕਾਰ ਅਤੇ ਮੈਨੇਜਮੈਂਟ ਦੇ ਕੰਨਾਂ ਤੱਕ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਅਸੀਂ ਹੜਤਾਲ ਲਈ ਤਿਆਰ ਬਰ ਤਿਆਰ ਹਾਂ। ਅਸੀਂ 3 ਦਿਨਾਂ ਦੀ ਹੜਤਾਲ ਪੂਰੇ ਜੋਰਾਂ ਸ਼ੋਰਾਂ ਨਾਲ ਕਰਾਂਗੇ।
ਕਿੱਥੇ ਕਿੱਥੇ ਹੋਵੇਗੀ ਹੜਤਾਲ ਤੇ ਕਿਹੜੇ ਕਿਹੜੇ?
ਸਮੂਹ punjab roadways ਅਤੇ prtc ਦੇ ਸਾਰੇ ਡਿਪੂਆਂ ਦੀ ਜਿਹੜੀ ਹੜਤਾਲ ਹੋਏਗੀ ਜੀ। 3 ਦਿਨ ਪੂਰਨ ਤੌਰ ਤੇ ਜਿਹੜੀਆਂ ਸਰਕਾਰੀ ਬੱਸਾਂ ਬੰਦ ਰਹਿਣਗੀਆਂ, ਕੋਈ ਵੀ ਬੱਸ ਜਿਹੜੀ ਸਰਕਾਰੀ ਬੱਸ ਰੋਡ ਤੇ ਨਜ਼ਰ ਨਹੀਂ ਆਵੇਗੀ।
pun bus ਵੀ ਤੁਹਾਡੇ ਨਾਲ?
ਬਿਲਕੁਲ ਜੀ, pun bus ਤੇ punjab roadway ਤੇ prtc ਤਿੰਨੇ ਅਦਾਰੇ ਜਿਹੜੇ ਬਿਲਕੁਲ ਬੰਦ ਰਹਿਣਗੇ। ਕੋਈ ਵੀ ਸਰਕਾਰੀ ਬੱਸ 3 ਦਿਨਾਂ 'ਚ ਨਹੀਂ ਚੱਲੇਗੀ। 9 ਤਰੀਕ ਨੂੰ ਜਿਹੜੀ ਦੇਸ਼ ਵਿਆਪੀ ਹੜਤਾਲ ਹੈ ਉਹਦਾ ਅਸੀਂ ਸਮਰਥਨ ਕਰ ਰਹੇ ਹਾਂ ਤੇ 10 ਤੇ 11 ਦੀ ਅਸੀਂ ਆਪਣੀ ਹੜਤਾਲ ਕਰ ਰਹੇ ਹਾਂ ਤੇ ਨਾਲ ਦੀ ਨਾਲ 10 ਤਰੀਕ ਨੂੰ ਵੱਡਾ ਪ੍ਰੋਗਰਾਮ ਵੱਡੇ ਇਕੱਠ ਨਾਲ ਅਸੀਂ ਮੁੱਖ ਮੰਤਰੀ ਪੰਜਾਬ ਉਹਨਾਂ ਦੇ ਜਿਹੜਾ ਰਿਹਾਇਸ਼ ਤੇ ਅੱਗੇ ਜਾ ਕੇ ਧਰਨਾ ਦੇਵਾਂਗੇ ਤੇ ਉਹਨਾਂ ਨੂੰ ਸਵਾਲ ਕਰਾਂਗੇ ਕਿ ਜਿਹੜੇ ਆਮ ਲੋਕਾਂ ਦੇ ਰੁਜ਼ਗਾਰ ਹੈ ਉਹਨਾਂ ਨੂੰ ਪੱਕਾ ਕਿਉਂ ਨਹੀਂ ਕੀਤਾ ਜਾ ਰਿਹਾ ਤੇ ਆਮ ਲੋਕਾਂ ਦੀ ਮੰਗ ਹੈ ਉਹਨਾਂ ਨੂੰ ਮੰਨਿਆ ਨਹੀਂ ਜਾ ਰਿਹਾ।